ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਦੇ ਜਿਹੜੇ ਟੀਚਰ ਆ ਜੀ, ਉਹਨਾਂ ਨੇ ਸਰਕਾਰ ਨੂੰ ਨੋਟਿਸ ਦੇ ਦਿੱਤਾ ਜੀ ਹਾਂ ਕਿ ਛੇ ਅਕਤੂਬਰ ਤੱਕ ਅਗਰ ਫੈਸਲਾ ਨਹੀਂ ਹੁੰਦਾ ਅ, ਉਹਨਾਂ ਦਾ, ਜਾਣੀ ਕਿ ਕੰਟਰੈਕਟ ਜਿਹੜਾ ਅਗਰ ਉਹ ਨਹੀਂ ਹੁੰਦਾ, ਤੇ ਉਹ ਛੇ ਅਕਤੂਬਰ ਤੋਂ ਬਾਅਦ ਸਟ੍ਰਾਈਕ ਤੇ ਜਾਣਗੇ। ਹਜੇ ਸਕੂਲ ਆਰੰਭ ਹੋ ਰਹੇ ਨੇ ਤੇ ਟੀਚਰਸ ਦਾ ਇਹ ਜਿਹੜਾ ਜੀ ਹੁਣ ਇਹ ਫੈਸਲਾ ਆਇਆ। ਇਕਵੰਜਾ ਹਜ਼ਾਰ ਦੇ ਕਰੀਬ ਟੀਚਰਸ ਹੈਗੇ ਆ, ਉਹਨਾਂ ਨੇ ਛੇ ਅਕਤੂਬਰ ਤੋਂ ਬਾਅਦ ਹੜਤਾਲ ਤੇ ਚਲੇ ਜਾਣਾ। ਇਹ ਜੇਸਨ ਸ਼ਿਲਿੰਗ ਹੋਰੀ ਜਿਹੜੇ ਪ੍ਰੈਜ਼ੀਡੈਂਟ ਨੇ ਅ, ਅਲਬਰਟਾ ਟੀਚਰ ਐਸੋਸੀਏਸ਼ਨ ਦੇ, ਉਹਨਾਂ ਨੇ ਗੱਲ ਆਖੀ ਆ। ਅ, ਜਿਹੜੀ ਗੱਲਬਾਤ ਸੂਬੇ ਦੇ ਨਾਲ ਹੋ ਰਹੀ ਸੀਗੀ, ਉਹ ਹੁਣ ਕਿੰਨੇ ਚਿਰ ਦੀ ਸਟਾਲ ਹੋਈ ਸੀਗੀ, ਯਾਨੀ ਕਿ ਗਾਂਹ ਨਹੀਂ ਸੀ ਤੁਰ ਰਹੀ। ਜਦੋਂ ਹੁਣ ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਆ ਤੇ ਜਿਹੜੇ ਸੂਬੇ ਦੇ ਮਿਨਿਸਟਰ ਨੇ ਐਜੂਕੇਸ਼ਨ ਦੇ, ਅ, ਉਹਨਾਂ ਦਾ ਨੇਟ ਹਾਰਨਰ, ਮਾਫੀ ਚਾਹੁੰਦਾ ਜੀ, ਫਾਈਨਾਂਸ ਮਿਨਿਸਟਰ ਨੇ ਨੇਟ ਹਾਰਨਰ ਹੋਰੀ, ਉਹਨਾਂ ਕਿਹਾ ਵੀ ਮੈਨੂੰ ਇਹ ਜਾਣ ਕੇ ਬੜੀ ਨਿਰਾਸ਼ਾ ਹੋਈ ਆ ਕਿ ਟੀਚਰਸ ਜਿਹੜੇ ਆ ਉਹ ਸਟ੍ਰਾਈਕ ਤੇ ਜਾ ਰਹੇ ਆ। ਉਹ ਕਹਿੰਦੇ ਵੀ ਇਹ ਇੱਕ ਕਿਸਮ ਦਾ ਸਟੂਡੈਂਟਸ ਦਾ ਜਿਹੜਾ ਪੂਰੇ ਦਾ ਪੂਰਾ ਸਾਲ ਆ, ਉਹਦੇ ਉੱਤੇ ਇੱਕ ਕਿਸਮ ਦੇ ਅ, ਜਿਹੜੇ ਕਹਿੰਦੇ ਹੁੰਦੇ ਆ ਨਿਰਾਸ਼ਾ ਦੇ ਬੱਦਲ ਅ, ਛਾ ਜਾਂਦੇ ਨੇ, ਅ, ਵੀ ਇਹ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਅ, ਔਰ ਇੱਕ ਵੱਖਰੀ ਪ੍ਰੈਸ ਕਾਨਫਰੰਸ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ, ਯਾਨੀ ਕਿ ਸੂਬਾ ਜਿਹੜਾ, ਉਹ ਕਹਿੰਦੇ ਬਾਰਾਂ ਪਰਸੈਂਟ ਜਿਹੜਾ ਟੀਚਰਸ ਨੂੰ ਦੇ ਸਕਦਾ ਆਉਂਦੇ ਤਿੰਨਾਂ ਸਾਲਾਂ ਦੇ ਵਿੱਚ, ਜਿਹੜੀ ਰੇਜ਼ ਆ, ਜਿਹੜੀ ਪੈਸਿਆਂ ਵਾਲੀ ਗੱਲ ਆ। ਇਹ ਤੋਂ ਜ਼ਿਆਦਾ ਉਹ ਕਹਿੰਦੇ ਪੈਸੇ ਅਸੀਂ ਨਹੀਂ ਦੇ ਸਕਦੇ। ਪਰ ਟੀਚਰ ਐਸੋਸੀਏਸ਼ਨ ਜਿਹੜੀ ਹੈ ਜੀ ਏਟੀਏ, ਉਹ ਕਹਿ ਰਹੀ ਹੈ ਵੀ ਦੇਖੋ, ਜਿਹੜੇ ਕਲਾਸਰੂਮ ਸਾਈਜ਼ ਆ ਉਹ ਬਹੁਤ ਵੱਡੇ ਹੋ ਚੁੱਕੇ ਨੇ, ਅ, ਜਿਹੜੀ ਐਨਰੋਲਮੈਂਟ ਆ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੋ ਚੁੱਕੀ ਆ। ਉਹਨਾਂ ਦੇ ਨੰਬਰ ਜਿਹੜੇ ਆ ਜੀ ਕੋਈ ਤਕਰੀਬਨ ਇਕਾਨਵੇਂ ਹਜ਼ਾਰ ਪਿਛਲੇ ਸਾਲ ਜ਼ਿਆਦਾ ਜਿਹੜੇ ਜੀ ਸਟੂਡੈਂਟ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਐਡ ਹੋਏ ਸੀ, ਤਾਂ ਟੋਟਲ ਜਿਹੜੀ ਸਟੂਡੈਂਟ ਪਾਪੂਲੇਸ਼ਨ ਆ ਉਹ ਅੱਠ ਲੱਖ ਪੱਚੀ ਹਜ਼ਾਰ ਤੇ ਅੱਠ ਸੌ ਸਤਾਰਾਂ ਹੋ ਚੁੱਕੀ ਆ। ਉਹਨਾਂ ਗੱਲਾਂ ਨੂੰ ਲੈ ਕੇ ਉਹ ਕਹਿੰਦੇ ਆ, ਟੀਚਰ ਕਹਿੰਦੇ ਵੀ ਬੱਚੇ ਜਿਹੜੇ ਆ ਉਹ ਕਈ ਹਾਲਾਂ ਦੇ ਵਿੱਚ ਬੈਠੇ ਪੜ੍ਹਦੇ ਆ ਜਾਂ ਲਾਇਬ੍ਰੇਰੀ ਵਿੱਚ ਜਾ ਕੇ ਪੜ੍ਹਦੇ ਆ, ਯਾਨੀ ਕਿ ਉਹਨਾਂ ਲਈ ਉੱਥੇ ਕਲਾਸਰੂਮ ਪ੍ਰੋਪਰ ਨਹੀਂ ਹੈ। ਹੁਣ ਸੂਬਾ ਕਹਿੰਦਾ ਜੀ ਵੀ ਅਸੀਂ ਅ, ਹਜ਼ਾਰ ਕੁ ਟੀਚਰ ਜਿਹੜਾ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਹਾਇਰ ਕਰਾਂਗੇ ਤਾਂ ਕਿ ਇਹ ਜਿਹੜੀਆਂ ਫਾਊਂਡੇਸ਼ਨਲ ਗੱਲਬਾਤ ਹੈਗੀ ਆ ਕਲਾਸਰੂਮ ਸਾਈਜ਼ ਦੀ, ਉਹਦੇ ਤੇ ਸੁਧਾਰ ਹੋ ਸਕੇ। ਪਰ ਜਿੱਥੋਂ ਤੱਕ ਗੱਲ ਪੈਸਿਆਂ ਦੀ ਆਉਂਦੀ ਪਈ, ਉਹਨਾਂ ਦੀ ਤਨਖਾਹ ਵਧਾਈ ਜਾਵੇ, ਅ, ਸੂਬਾ ਉੱਥੇ ਜੀ ਬਿਲਕੁਲ ਅ, ਜਿਹੜੀ ਆ ਹਜੇ ਨਾ ਕਰ ਰਿਹਾ ਹੈ। ਕੱਲ੍ਹ ਨੂੰ ਜੇ ਉਹ ਇਸ ਗੱਲ ਤੇ ਮੰਨ ਜਾਣ ਤੇ ਕਹਿ ਨਹੀਂ ਜਾ ਸਕਦਾ, ਪਰ ਇਸ ਵੇਲੇ ਸੂਬਾ ਜਿਹੜਾ ਉਹ ਜ਼ਿਆਦਾ ਤਨਖਾਹਾਂ ਦੇ ਵਿੱਚ ਵਾਧਾ ਕਰਨ ਤੋਂ ਝਿਜਕ ਰਿਹਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।